ਸੋਧ ਬਿੱਲ ਲੈ ਕੇ ਆਏ ਨੇ ਮੰਤਰੀ ਸਾਹਿਬ। ਅ, ਮੈਂ ਸਮਝਦਾ ਇੱਕ ਬੜਾ ਵੱਡਾ ਕਦਮ ਹੈ ਇਹ, ਕਿਉਂਕਿ ਅ, ਆਮ ਤੌਰ ਤੇ ਅਸੀਂ ਕਿਉਂਕਿ ਜਦੋਂ ਇੱਕ ਵਾਰੀ ਬੀਜ ਬੀਜਤਾ, ਉਹਦਾ ਪਤਾ ਤਾਂ ਛੇ ਮਹੀਨਿਆਂ ਬਾਅਦ ਲੱਗਦਾ ਕਿ ਉਹ ਨਕਲੀ ਨਿਕਲਿਆ ਜਾਂ ਅਸਲੀ ਨਿਕਲਿਆ। ਤਾਂ ਜਿਹੜਾ ਕੱਲੇ ਬੀਜਾਂ ਦੀ ਮਿਲਾਵਟ ਨਹੀਂ ਜੀ, ਮਤਲਬ ਇੱਥੋਂ ਤੱਕ ਕਿ ਦੁੱਧ ਹੋ ਗਿਆ, ਹਲਦੀ ਹੋ ਗਈ, ਮਿਰਚਾਂ ਹੋ ਗਈਆਂ, ਇੱਥੋਂ ਤੱਕ ਕਿ ਯੂਪੀ ਦੇ ਵਿੱਚ ਇੱਕ ਫੈਕਟਰੀ ਫੜੀ ਗਈ ਸੀ ਜਿੱਥੇ ਨਕਲੀ ਖੂਨ ਬਣਦਾ ਸੀਗਾ ਜੀ। ਇਸ ਲੈਵਲ ਤੱਕ ਅਸੀਂ ਪੈਸਾ ਕਮਾਉਣ ਵਾਸਤੇ ਜਾਂ ਲਾਲਚ ਦੇ ਵਿੱਚ ਡੁੱਬ ਗਏ ਕਿ ਉਹ ਜਾਨਵਰਾਂ ਦਾ, ਮਰੇ ਹੋਏ ਜਾਨਵਰਾਂ ਦਾ ਖੂਨ ਲੈ ਕੇ ਇੱਕ ਯੂਨੀਵਰਸਿਟੀ ਤੋਂ ਉਹਨਾਂ ਨੇ O positive, A A negative ਜਾਂ ਜਿੰਨੇ ਵੀ ਬਲੱਡ ਦੇ ਗਰੁੱਪ ਨੇ, ਉਹਨਾਂ ਦੇ ਥੈਲੀਆਂ ਲੈ ਲਈਆਂ ਸੀ ਤੇ ਉਹਦੇ ਚ ਭਰ ਭਰ ਕੇ ਉਹ ਜਿਹੜੇ ਸਪਲਾਈ ਕਰੀ ਜਾਂਦੇ ਸੀ, ਤੇ ਜਦੋਂ ਖੂਨ ਚੜ੍ਹਦਾ ਸੀ ਤਾਂ ਉਹ ਮਰੀਜ਼ ਦੀ ਆਬਵੀਅਸਲੀ ਮੌਤ ਹੋ ਜਾਂਦੀ ਸੀ। ਉਹਨੂੰ ਲੋਕ ਕਿਸਮਤ ਚ ਮੰਨ ਲੈਂਦੇ ਸੀ, ਉਹਦਾ ਰੀਜ਼ਨ ਹੀ ਨਹੀਂ ਪਤਾ ਲੱਗਿਆ। ਤਾਂ ਜਦੋਂ ਛਾਪਾ ਪਿਆ, ਉਦੋਂ ਬਾਅਦ ਪਤਾ ਲੱਗਿਆ ਕਿ ਨਕਲੀ ਖੂਨ ਸੀ ਜੀ। ਇਸ ਲੈਵਲ ਤੇ ਅਸੀਂ ਮਿਲਾਵਟਾਂ ਦੇ ਵਿੱਚ ਪਤਾ ਨਹੀਂ ਕਿਹੜੇ ਲਾਲਚਾਂ 'ਚ ਪੈ ਗਏ। ਸੋ ਬੀਜਾਂ ਦੇ ਵਿੱਚ ਬਹੁਤ ਮਿਲਾਵਟਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਰਹੀਆਂ ਨੇ ਔਰ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਇਹ 'ਚ ਸਜ਼ਾ ਵੀ ਮਿਲੇ।